ਵੀਰੇ ਪੱਕੇ ਚੋਰ ਹੋ ਤੁਸੀਂ, ਲਾਇਸੈਂਸੀ ਚੋਰ ਹੋ ਯਾਰ। ਆ ਸ਼ਿਵਚੰਦ ਪੰਪ ਵਾਲੇ ਵੀਰੇ, ਅੱਧਾ ਲੀਟਰ ਤੇਲ ਨਿਕਲਿਆ, 350 ਦਾ ਤੇਲ ਪਵਾਇਆ।
350 ਪਾਇਆ ਜੀ ਇਹ।
ਆਹ ਟੈਂਕੀ ਖੁੱਲੀ ਵੀ ਹੈ, ਮੋਟਰ ਖੁੱਲ੍ਹਾ ਪਿਆ।
ਹਰ ਜਮ ਟੈਂਕੀ ਨਹੀਂ ਖੋਲ ਦੂੰਗਾ, ਮੈਂ ਸਵੇਰੇ ਕੱਲ।
ਆਹ ਬੰਦੇ ਆ ਪੰਪ ਵਾਲੇ ਮੁਕਤਸਰ ਦੇ ਵਿੱਚ।
ਸ਼ਿਵਚੰਦ ਪੈਟਰੋਲ ਪੰਪ ਹੈ ਮੁਕਤਸਰ ਦੇ ਵਿੱਚ ਜੀ। ਇਹ ਵੇਖ ਲਓ ਕਿੰਨੇ ਬੰਦੇ ਖੜੇ ਆ, ਸਾਹਮਣੇ ਤੇਲ ਕਢਾਇਆ ਜੀ।
ਮਹੀਨੇ ਦੇ 6 ਵਾਰੀ ਰੋਲਾ ਪੈਂਦਾ ਕਰੋ ਤੇਲ ਦਾ ਨਾ ਚੋਰੀ ਦਾ।
ਆਹ ਤੇਲ ਹੈ ਜੀ, ਵਿੱਚੋਂ ਸਿਰਫ ਅੱਧਾ ਲੀਟਰ
350।
ਆ 350 ਜੇ ਅੱਧਾ ਲੀਟਰ ਤੇਲ ਨਿਕਲਿਆ
350 ਤੇਲ ਪਿਆ ਮੋਟਰਸਾਈਕਲ। ਮੋਟਰਸਾਈਕਲ ਦਾ ਨੰਬਰ ਵੀ ਲੈ ਲੈਣੇ ਆਪਾਂ। ਸ਼ਿਵਚੰਦ ਪੈਟਰੋਲ ਪੰਪ ਯਾਰ।
ਮੁਕਤਸਰ ਦੇ ਵਿੱਚ ਵੀਰੇ, ਸ਼ਿਵਚੰਦ ਪੈਟਰੋਲ ਪੰਪ, ਜਲਾਲਾਬਾਦ ਰੋਡ, ਪੁਲ ਚੜ੍ਹਦੇ ਸਾਰੀ।
ਤੇਲ ਫੜ ਕੇ ਰੱਖ।
ਬਸ ਲੋੜ ਹੀ ਸ਼ਿਵਚੰਦ ਸਾਹਿਬ ਨੂੰ ਕਰੋ।
350 ਤੇਲ ਦੇ ਵਿੱਚ ਅੱਧਾ ਲੀਟਰ ਤੇਲ ਨਿਕਲਿਆ ਵਿੱਚੋਂ। ਆਲਾ ਟੈਂਕੀ ਖਾਲੀ ਕਰਤੀ।
ਟੈਂਕੀ ਖੋਲ ਦੂੰਗਾ, ਲੈ।
ਕੀਤੀ ਨਹੀਂ ਹੈਗੀ। 350 ਰੁਪਏ ਦਾ ਪੈਟਰੋਲ ਆ ਜੀ, 400 ਦਾ ਲਾ ਲਓ ਤੁਸੀਂ।
ਅਰੇ ਤਾਂ ਕੱਢ ਲੈ, ਕਿਧਰੋਂ ਨਿਕਲਣਾ।
ਅੱਧਾ ਲੀਟਰ ਪਹਿਲਾਂ ਸੀ, ਅੱਧਾ ਲੀਟਰ ਪਹਿਲਾਂ ਨਿਕਲਿਆ
ਆ ਲੋ, ਆ ਸ਼ਰੇਆਮ ਚੋਰੀ ਠੱਗੀ ਹੋ ਰਹੀ ਆ,
ਜਲਾਲਾਬਾਦ ਰੋਡ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ।
ਸ਼ਰੇਆਮ ਚੋਰੀ।
ਪੱਤਰਕਾਰ ਬੁਲਾਓ ਜੀ,
ਆ ਮਾਲਕ ਖੜੇ ਪੰਪ ਦੇ ਨਾਲ।
ਆਨੇ ਪਾਇਆ ਹੁਣ 150 ਦਾ।
ਆ ਬੰਦੇ ਨੇ ਪੰਪ ਤੇ ਕਿਹਨੇ ਪਾਇਆ?
ਪੱਤਰਕਾਰ ਬੁਲਾਓ ਜੀ। ਭਾਈ ਸੱਚਾ ਬਿਲਕੁਲ, ਆ ਬਿਲਕੁਲ ਸੱਚਾ ਬਾਈ
ਆ 150 ਦਾ ਇਹਨੇ ਪਾਇਆ ਹੁਣ।
ਆ 150 ਦਾ ਇਹਨੇ ਪਾਇਆ,
ਪਾਇਆ।
ਇਹਨੇ ਪਾਇਆ ਇਹਨੇ ਸੀ।
ਬਾਕੀ 350 ਪਹਿਲਾਂ ਇਹਨੇ ਪਾਇਆ।
ਤੂੰ ਪਾਇਆ ਵੀਰੇ ਤੇਲ? ਮੈਂ ਥੋੜੀ ਪਾਇਆ ਭਰਾਵਾ, ਉਹਨੇ ਪਾਇਆ ਤੇਲ। ਤੂੰ ਪਾਇਆ ਵੀਰੇ? ਆ ਵੇਖੋ ਜੀ, ਉਹ ਮਾਲਕ
ਇਹਦੇ ਸਾਹਮਣੇ ਪਾਇਆ।
ਤੇਰੇ ਸਾਹਮਣੇ ਪਾਇਆ 150, ਤੂੰ ਪਾਇਆ ਬਾਈ।
150 ਦਾ, ਇਹ ਕਹਿੰਦਾ 150 ਦਾ।
ਤੂੰ 150 ਵਾਲਾ ਕੱਢ ਦੇ ਬਾਈ ਯਾਰ, ਤੂੰ ਜਿਹੜਾ 150 ਦਾ ਪਾਇਆ ਉਹ ਕੱਢ ਦੇ ਵਿੱਚੋਂ।
ਇੱਕ ਮਿੰਟ ਬਾਈ, ਟੈਂਕੀ ਹੋਈ ਦੀ ਖਾਲੀ।
ਹੈ
ਹਾਂ, ਟੈਂਕੀ ਤੋੜ ਲਓ ਵੀਰੇ ਇਹਨੂੰ।
ਹੈ ਹੀ ਨਹੀਂ ਕੁਛ ਵੀਰੇ ਵਿੱਚ।
ਕੀ ਖੋਲਾਂਗਾ? ਥੱਲੜੋਂ ਨਹੀਂ ਖੋਲਣ ਦਿੰਦਾ ਮੈਂ।
ਬਾਈ
ਭੈਣ ਦੀ ਲੱਲ ਦੇ
ਕੌਣ ਜ਼ਿੰਮੇਵਾਰ ਥੱਲੋਂ ਖੋਲਦੀ ਟੈਂਕੀ?
ਪੱਤਰਕਾਰ ਬੁਲਾਓ।
ਮੈਂ
ਓਏ, ਇਹਨਾਂ ਦਾ ਪਹਿਲਾਂ ਵੀ ਸੀ ਭੈਣ ਹੋਊਗਾ ਕਮਲੇ, ਚੱਲੂਗੀ ਕਿਵੇਂ?
ਇਹਨਾਂ ਦਾ ਪਹਿਲਾਂ ਨਹੀਂ ਪਿਆ 3.5 ਲੀਟਰ ਤੇਲ ਆ।
ਮੈਂ ਚਲਾ ਕੇ ਨਹੀਂ ਲੈ ਕੇ ਆਇਆ, ਮੈਂ ਥੱਲੋਂ ਖਲਾਉਂਗਾ।
ਆਹ ਮੋਟਰਸਾਈਕਲ ਮੇਰਾ ਹੀ ਆ ਜੀ, PB 30 9161।
ਲੈ ਬਾਈ ਆਪਾਂ ਹੁਣ ਚਲਾਓ ਪਤਾ। ਪੱਤਰਕਾਰ ਬੁਲਾ ਯਾਰ।
ਆ ਸ਼ਿਵਚੰਦ ਦੇ ਮਾਲਕ ਬੈਠੇ ਅੰਦਰ, ਉਹ ਗੱਲ ਨਹੀਂ ਸੁਣਦੇ ਪਏ। ਉਹਨਾਂ ਦੇ ਕੰਨ ਤੇ ਜੂੰ ਵੀ ਨਹੀਂ ਸਰਕਦੀ ਪਈ। ਆਹ ਮਾਲਕ ਬੈਠੇ ਆ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ। ਤੇ ਜਿਹੜੇ ਸ਼ਰੇਆਮ ਚੋਰੀ ਠੱਗੀ ਕਰਦੇ ਪਏ ਬੰਦੇ ਸ਼ਰੇਆਮ। ਆ ਮਾਲਕ ਖੜਾ ਕੋਲੇ, ਕਹਿੰਦਾ ਸਾਡੇ ਬੰਦੇ ਸਹੀ ਹੈ ਬਿਲਕੁਲ।
ਰੁਪਿਆ ਸਹੀ ਹੁੰਦਾ ਤੇ ਤੇਲ ਮੈਂ 150 ਤਾਂ ਮੈਂ ਦਵਾਉਣਾ ਸੀ, ਹੁਣ ਕਿੰਨਾ ਡੰਡ ਪਾਉਂਗੇ ਇਹਨਾਂ ਨੂੰ ਦੱਸੋ।
ਸ਼ਰੇਆਮ ਚੋਰੀਆਂ ਠੱਗੀਆਂ ਹੋ ਰਹੀਆਂ ਪੰਪ ਤੇ ਸ਼ਿਵਚੰਦ ਤੇ।
ਉਹ ਬਸ ਕਰ, ਨਹੀਂ ਨਿਕਲਦਾ ਖਸਮਾ ਭੈਣ ਚੋਦ ਤੂੰ ਬਾਤ
ਬਸ ਬਾਈ ਬਾਈ ਬਾਈ
ਵੀਰੇ ਪੱਕੇ ਚੋਰ ਹੋ ਤੁਸੀਂ, ਲਾਇਸੈਂਸੀ ਚੋਰ ਹੋ ਯਾਰ। ਆ ਸ਼ਿਵਚੰਦ ਪੰਪ ਵਾਲੇ।
ਹੁਣ ਤੇ ਮਰੀ ਕਿੰਨਾ ਆ ਮੈਂ।
ਬੁਲਾ ਬੰਦੇ ਬੁਲਾ ਉਹਦੇ ਐਮਸੀ
ਸੰਤਰਾ ਉਹਨੂੰ ਫੋਨ ਮਾਰੀ ਕਰੀ।
ਲਾਇਆ ਨਾ ਬਾਈ।
ਹਾਂ,
ਵੀਰੇ ਪੱਕੇ ਚੋਰ ਹੋ ਤੁਸੀਂ, ਲਾਇਸੈਂਸੀ ਚੋਰ ਹੋ ਯਾਰ। ਆ ਸ਼ਿਵਚੰਦ ਪੰਪ ਵਾਲੇ ਵੀਰੇ, ਅੱਧਾ ਲੀਟਰ ਤੇਲ ਨਿਕਲਿਆ, 350 ਦਾ ਤੇਲ ਪਵਾਇਆ।
350 ਪਾਇਆ ਜੀ ਇਹ।
ਆਹ ਟੈਂਕੀ ਖੁੱਲੀ ਵੀ ਹੈ, ਮੋਟਰ ਖੁੱਲ੍ਹਾ ਪਿਆ।
ਹਰ ਜਮ ਟੈਂਕੀ ਨਹੀਂ ਖੋਲ ਦੂੰਗਾ, ਮੈਂ ਸਵੇਰੇ ਕੱਲ।
ਆਹ ਬੰਦੇ ਆ ਪੰਪ ਵਾਲੇ ਮੁਕਤਸਰ ਦੇ ਵਿੱਚ।
ਸ਼ਿਵਚੰਦ ਪੈਟਰੋਲ ਪੰਪ ਹੈ ਮੁਕਤਸਰ ਦੇ ਵਿੱਚ ਜੀ। ਇਹ ਵੇਖ ਲਓ ਕਿੰਨੇ ਬੰਦੇ ਖੜੇ ਆ, ਸਾਹਮਣੇ ਤੇਲ ਕਢਾਇਆ ਜੀ।
ਮਹੀਨੇ ਦੇ 6 ਵਾਰੀ ਰੋਲਾ ਪੈਂਦਾ ਕਰੋ ਤੇਲ ਦਾ ਨਾ ਚੋਰੀ ਦਾ।
ਆਹ ਤੇਲ ਹੈ ਜੀ, ਵਿੱਚੋਂ ਸਿਰਫ ਅੱਧਾ ਲੀਟਰ
350।
ਆ 350 ਜੇ ਅੱਧਾ ਲੀਟਰ ਤੇਲ ਨਿਕਲਿਆ।
350 ਤੇਲ ਪਿਆ ਮੋਟਰਸਾਈਕਲ। ਮੋਟਰਸਾਈਕਲ ਦਾ ਨੰਬਰ ਵੀ ਲੈ ਲੈਣੇ ਆਪਾਂ। ਸ਼ਿਵਚੰਦ ਪੈਟਰੋਲ ਪੰਪ ਯਾਰ।
ਮੁਕਤਸਰ ਦੇ ਵਿੱਚ ਵੀਰੇ ਸ਼ਿਵਚੰਦ ਪੈਟਰੋਲ ਪੰਪ, ਜਲਾਲਾਬਾਦ ਰੋਡ, ਪੁਲ ਚੜ੍ਹਦੇ ਸਾਰੀ।
ਫੜ ਕੇ ਰੱਖ।
ਬਸ ਲੋੜ ਹੀ ਸ਼ਿਵ ਚੰਦ ਸਾਹਿਬ ਨੂੰ
350 ਤੇਲ ਦੇ ਵਿੱਚ ਲੀਟਰ, ਅੱਧਾ ਲੀਟਰ ਤੇਲ ਨਿਕਲਿਆ ਵਿੱਚੋਂ। ਆਲਾ ਟੈਂਕੀ ਖਾਲੀ ਕਰਤੀ।
ਲੈ।
ਕੀਤੀ ਨਹੀਂ ਹੈਗੀ। 350 ਰੁਪਏ ਦਾ ਪੈਟਰੋਲ ਆ ਜੀ, 400 ਦਾ ਲਾ ਲਓ ਤੁਸੀਂ, ਅੱਧਾ ਲੀਟਰ ਪਹਿਲਾਂ ਸੀ, ਅੱਧਾ ਲੀਟਰ
ਫੜ ਕਰ, ਕੱਢ ਲੈ ਕਿਧਰੋਂ ਨਿਕਲਣਾ।
ਆ ਲੋ, ਆ ਸ਼ਰੇਆਮ ਚੋਰੀ ਠੱਗੀ ਹੋ ਰਹੀ ਹੈ।
ਪਹਿਲਾਂ ਨਿਕਲਿਆ। ਜਲਾਲਾਬਾਦ ਰੋਡ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ।
ਸ਼ਰੇਆਮ ਚੋਰੀ।
ਪੱਤਰਕਾਰ ਬੁਲਾਓ ਜੀ।
ਆ ਮਾਲਕ ਖੜੇ ਪੰਪ ਦੇ ਨਾਲ।
ਆਨੇ ਪਾਇਆ ਹੁਣ 150 ਦਾ।
ਆ ਬੰਦੇ ਨੇ ਪੰਪ ਤੇ ਕਿਹਨੇ ਪਾਇਆ?
ਪੱਤਰਕਾਰ ਬੁਲਾਓ ਜੀ। ਭਾਈ ਸੱਚਾ ਬਿਲਕੁਲ, ਆ ਬਿਲਕੁਲ ਸੱਚਾ ਬਾਈ
ਆ 150 ਦਾ ਇਹਨੇ ਪਾਇਆ ਹੁਣ।
ਆ 150 ਦਾ ਇਹਨੇ ਪਾਇਆ, ਬਾਕੀ 350 ਪਹਿਲਾਂ ਇਹਨੇ
ਇਹਨੇ ਪਾਇਆ ਇਹਨੇ ਸੀ।
ਤੂੰ ਪਾਇਆ ਵੀਰੇ ਤੇਲ?
ਪਾਇਆ।
ਮੈਂ ਥੋੜੀ ਪਾਇਆ ਭਰਾਵਾ, ਉਹਨੇ ਪਾਇਆ ਤੇਲ। ਤੂੰ ਪਾਇਆ ਵੀਰੇ? ਆ ਵੇਖ ਉਹ ਮਾਲਕ
ਇਹਦੇ ਸਾਹਮਣੇ ਪਾਇਆ।
ਤੇਰੇ ਸਾਹਮਣੇ ਪਾਇਆ 150 ਤੂੰ ਪਾਇਆ ਬਾਈ।
150 ਦਾ, ਇਹ ਕਹਿੰਦਾ 150 ਦਾ।
ਤੂੰ 150 ਵਾਲਾ ਕੱਢ ਦੇ ਬਾਈ ਯਾਰ, ਤੂੰ ਜਿਹੜਾ 150 ਦਾ ਪਾਇਆ ਉਹ ਕੱਢ ਦੇ ਵਿੱਚੋਂ।
ਇੱਕ ਮਿੰਟ ਬਾਈ, ਟੈਂਕੀ ਹੋਈ ਸੀ ਖਾਲੀ।
ਹਾਂ, ਟੈਂਕੀ ਤੋੜ ਲਓ ਵੀਰੇ ਇਹਨੂੰ।
ਹੈ ਹੀ ਨਹੀਂ ਕੁਛ ਵੀਰੇ ਵਿੱਚ।
ਕੀ ਖੋਲਿਆ ਮੈਂ? ਥੱਲੜੋਂ ਨਹੀਂ ਖੋਲਣ ਦਿੰਦਾ ਮੈਂ।
ਬਾਈ
ਭੈਣ ਦੀ ਲੰਨ ਦੇ
ਕੌਣ ਜ਼ਿੰਮੇਵਾਰ?
ਪੱਤਰਕਾਰ ਬੁਲਾਓ।
ਥੱਲੋਂ ਖੋਲਦੀ ਟੈਂਕੀ ਮੈਂ।
ਓਏ, ਇਹਨਾਂ ਦਾ ਪਹਿਲਾਂ ਵੀ ਸੀ ਭੈਣ।
ਇਹਨਾਂ ਦਾ ਪਹਿਲਾਂ ਨਹੀਂ ਪਿਆ 3.5 ਲੀਟਰ ਤੇਲ ਆ।
ਹੋਊਗਾ ਕਮਲੇ, ਚੱਲੂਗੀ ਕਿਵੇਂ? ਮੈਂ ਚਲਾ ਕੇ ਨਹੀਂ ਲੈ ਕੇ ਆਇਆ, ਥੱਲੋਂ ਖਲਾਉਂਗਾ।
ਆਹ ਮੋਟਰਸਾਈਕਲ ਮੇਰਾ ਹੀ ਹੈ ਜੀ, PB 30 9161।
ਲੈ ਬਾਈ ਆਪਾਂ ਹੁਣ ਚਲਾਓ ਪੱਤਰਕਾਰ ਬੁਲਾ ਯਾਰ।
ਆ ਸ਼ਿਵਚੰਦ ਦੇ ਮਾਲਕ ਬੈਠੇ ਅੰਦਰ, ਉਹ ਗੱਲ ਨਹੀਂ ਸੁਣਦੇ ਪਏ। ਉਹਨਾਂ ਦੇ ਕੰਨ ਤੇ ਜੂੰ ਵੀ ਨਹੀਂ ਸਰਕਦੀ ਪਈ। ਆਹ ਮਾਲਕ ਬੈਠੇ ਆ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ ਤੇ ਜਿਹੜੇ ਸ਼ਰੇਆਮ ਚੋਰੀ ਠੱਗੀ ਕਰਦੇ ਪਏ ਬੰਦੇ ਸ਼ਰੇਆਮ। ਆ ਮਾਲਕ ਖੜਾ ਕੋਲੇ, ਕਹਿੰਦਾ ਸਾਡੇ ਬੰਦੇ ਸਹੀ ਹੈ ਬਿਲਕੁਲ।
ਰੁਪਿਆ ਸਹੀ ਹੁੰਦਾ ਤੇ ਤੇਲ ਮੈਂ 150 ਤਾਂ ਮੈਂ ਦਵਾਉਣਾ ਸੀ, ਹੁਣ ਕਿੰਨਾ ਡੰਡ ਪਾਉਂਗੇ ਇਹਨਾਂ ਨੂੰ ਦੱਸੋ।
ਸ਼ਰੇਆਮ ਚੋਰੀਆਂ ਠੱਗੀਆਂ ਹੋ ਰਹੀਆਂ ਪੰਪ ਤੇ ਸ਼ਿਵਚੰਦ ਤੇ।
ਉਹ ਬਸ ਕਰ, ਨਹੀਂ ਨਿਕਲਦਾ ਖਸਮਾ ਭੈਣ ਚੋਦ ਤੂੰ ਬਾਤ।
ਬਸ ਬਾਈ ਬਾਈ ਬਾਈ
ਵੀਰੇ ਪੱਕੇ ਚੋਰ ਹੋ ਤੁਸੀਂ, ਲਾਇਸੈਂਸੀ ਚੋਰ ਹੋ ਯਾਰ ਆ ਸ਼ਿਵਚੰਦ ਪੰਪ ਵਾਲੇ।
ਹੁਣ ਤੇ ਮਰੀ ਕਿੰਨੇ ਦਾ
ਬੁਲਾ ਬੰਦੇ ਬੁਲਾ ਉਹਦੇ
ਸੰਤਰਾ ਉਹਨੂੰ ਫੋਨ ਮਾਰੀ ਕਰੀ।
ਆਇਆ ਨਾ ਬਾਈ।
ਹਾਂ।